ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਆਰ ਟੀ ਏ ਵੱਲੋਂ ਓਵਰਲੋਡ ਗੱਡੀਆਂ ਦੇ ਕੱਟੇ ਗਏ ਚਲਾਨ ਅਤੇ ਭਰਾਇਆ ਗਿਆ ਜੁਰਮਾਨਾ।
ਨਾਲ ਦੀ ਨਾਲ ਹੀ ਚੱਕ ਦੇਣਾ ਕੰਮ ਫਿਰ। ਨਹੀਂ, ਹੁਣ।
ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਓਵਰਲੋਡ ਗੱਡੀਆਂ ਨੂੰ ਰੋਕਿਆ ਜਾ ਰਿਹਾ ਹੈ। ਦੇਖੋ, ਗੱਡੀ ਜਿਹੜੀ ਹੈਗੀ ਆ ਓਵਰਲੋਡ ਹੈਗੀ ਆ, ਓਵਰਲੋਡ ਹੋਣ ਦੇ ਬਾਵਜੂਦ ਵੀ, ਕਹਿਣ ਦਾ ਮਤਲਬ ਗੱਡੀ ਕਿੰਨੀ ਟੇਢੀ ਹੋਈ ਪਈ ਆ। ਇਹ ਜਦੋਂ ਮਰਜ਼ੀ ਰੋਡ ਦੇ ਉੱਤੇ ਪਲਟ ਸਕਦੀ ਆ ਤੇ ਵੱਡਾ ਹਾਦਸਾ, ਕਿਸੇ ਦੀ ਜਾਨ ਵੀ ਲੈ ਸਕਦੀ ਆ। ਆਹ ਤੁਹਾਨੂੰ ਦਿਖਾ ਰਿਹਾ, ਬਿਲਕੁਲ ਟੇਢੀ ਹੋਈ ਪਈ ਆ ਗੱਡੀ। ਆਓ ਆਪਾਂ ਆਰਟੀਏ ਮੈਡਮ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ, ਓਵਰਲੋਡਿੰਗ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਹਨ।
ਹਾਂਜੀ ਮੈਮ, ਜਿਹੜੇ ਅੱਜ ਚਲਾਨ ਕੱਟੇ ਜਾ ਰਹੇ ਆ, ਕਿਸ ਬੇਸ ਤੇ ਕੱਟੇ ਜਾ ਰਹੇ ਆ ਜੀ?
ਇਹ ਸਾਡੀ ਰੈਗੂਲਰ ਜਿਹੜੀ ਚਲਾਨਿੰਗ ਮੁਹਿੰਮ ਹੈਗੀ ਹੈ ਜੀ, ਉਹ ਚੱਲ ਰਹੀ ਹੈਗੀ ਹੈ। ਅਸੀਂ ਜਿਹੜੇ ਓਵਰਲੋਡਡ ਵਹੀਕਲਸ ਹੈ ਔਰ ਖਾਸ ਤੌਰ ਤੇ ਜਿਹੜੇ ਰਾਤ ਨੂੰ ਵਹੀਕਲਸ ਚੱਲਦੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਤੇ ਅਸੀਂ ਨਕੇਲ ਕੱਸ ਸਕੀਏ ਤੇ ਇਹ ਰੈਗੂਲਰ ਚਲਾਨਿੰਗ ਮੂਵਮੈਂਟ ਹੈ, ਇਹ ਚੱਲਦੀ ਰਹਿੰਦੀ ਹੈ।
ਜੀ ਮੈਮ, ਇਹ ਜਿਹੜੀ ਹੈਗੀ ਆ ਮੁਹਿੰਮ ਹੈਗੀ ਆ, ਇਹ ਰੈਗੂਲਰ ਚੱਲੇਗੀ ਜਾਂ ਇੱਕ ਅੱਧੇ ਦਿਨ ਤੱਕ ਹੀ?
ਨਹੀਂ, ਇਹ ਰੈਗੂਲਰ ਹੀ ਚੱਲਦੀ ਰਹਿੰਦੀ ਹੈਗੀ ਹੈ। ਕਦੇ ਅਸੀਂ ਕਿਹੜੀ ਜਗ੍ਹਾ ਤੇ, ਕਦੇ ਅਸੀਂ ਡਿਫਰੈਂਟ ਜਗ੍ਹਾ ਤੇ ਰੈਗੂਲਰ ਚਲਾਨਿੰਗ ਅਸੀਂ ਕਰਦੇ ਰਹਿੰਦੇ ਹਾਂ। ਰਾਤ ਨੂੰ ਜਦੋਂ ਅਸੀਂ ਚਲਾਨਿੰਗ ਕਰਦੇ ਹਾਂ ਤਾਂ ਅਸੀਂ ਇਹ ਵੀ ਦੇਖ ਲੈਂਦੇ ਹਾਂ ਕਿ ਜਿਹੜੇ ਸਾਡੇ ਸਟੇਜ ਕੈਰੇਜ ਹੈਗਾ, ਉਹ ਲੇਡੀਜ਼ ਵਾਸਤੇ ਸੇਫ ਹੋਵੇ। ਬੱਸਾਂ ਦੇ ਵਿੱਚ ਰਾਤ ਨੂੰ ਲੇਡੀਜ਼ ਸਫ਼ਰ ਕਰਦੇ ਹੈਗੇ ਆ। ਦੂਸਰਾ, ਅਸੀਂ ਦੇਖਦੇ ਹਾਂ ਕਿ ਕਿਹੜੇ ਵਹੀਕਲਸ ਚੱਲ ਰਹੇ ਹੈਗੇ ਆ, ਟਰੈਕਟਰ, ਟਰਾਲੀਆਂ, ਹੋਰ ਟਰੱਕ ਜਿਹੜੇ ਹੈਗੇ ਆ, ਕੋਈ ਓਵਰਲੋਡਡ ਨਾ ਹੋਣ। ਰੋਡ ਸੇਫਟੀ ਦੇ ਵਿਊ ਪੁਆਇੰਟ ਤੋਂ ਸਾਰੀ ਚੈਕਿੰਗ ਜਿਹੜੀ ਹੈਗੀ ਹੈ ਅਸੀਂ ਕਰਦੇ ਹਾਂ। ਜ਼ਿਆਦਾ ਹੈਵੀ ਜਿਹੜਾ ਰਸ਼ ਹੁੰਦਾ ਉਹ ਰਾਤ ਨੂੰ ਹੁੰਦਾ, ਸੋ ਇਸ ਕਰਕੇ ਅਸੀਂ ਰਾਤ ਨੂੰ ਵੀ ਚੈਕਿੰਗ ਕਰਦੇ
ਜਿਸ ਤਰ੍ਹਾਂ ਅੱਜ ਗੱਡੀਆਂ ਦੇਖੀਆਂ, ਓਵਰਲੋਡ ਗੱਡੀਆਂ ਸੀ, ਕੁਝ ਗੱਡੀਆਂ ਦੇ ਜਿਹੜਾ ਮਟੀਰੀਅਲ ਸੀਗਾ ਉਹ ਸਾਈਡ ਦੇ ਉੱਤੇ ਲਮਕਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਸਾਰਾ ਅਸੀਂ ਪਹਿਲਾਂ ਵੀ ਇਹ ਕਹਿੰਦੇ ਹਾਂ ਕਿ ਜੀ ਓਵਰਲੋਡਡ ਵਹੀਕਲਸ ਨਹੀਂ ਚੱਲਣੇ ਰਹਿੰਦੇ। ਅਸੀਂ ਕੋਸ਼ਿਸ਼ ਕਰਦੇ ਕਿ ਅਸੀਂ ਓਵਰਲੋਡਡ ਨੂੰ ਲਵਾ ਵੀ ਲੈਂਦੇ ਹਾਂ। ਅਸੀਂ ਲਵਾਉਂਦੇ ਵੀ ਹਾਂ ਓਵਰਲੋਡਡ। ਸਾਰਿਆਂ ਨੂੰ ਕਹਿੰਦੇ ਹਾਂ ਕਿ ਓਵਰਲੋਡਡ ਨਾ ਚੱਲੋ। ਹੁਣ ਜਿਵੇਂ ਖਾਸ ਤੌਰ ਤੇ ਗਰਮੀ ਦੇ ਵਿੱਚ ਬੜੀ ਪ੍ਰੋਬਲਮ ਵੀ ਆਉਂਦੀ ਹੈ ਇਸ ਕਰਕੇ, ਸੋ ਇਸ ਕਰਕੇ ਅਸੀਂ ਚਲਾਨ ਵੀ ਕਰਦੇ ਹਾਂ। ਡੇਲੀ ਦੀ ਇਹ ਮੂਵਮੈਂਟ ਚੱਲ ਰਹੀ ਹੈ ਤਾਂ ਉਹਦੇ ਨਾਲ ਕਾਫੀ ਫਰਕ ਪੈ ਰਿਹਾ ਹੈਗਾ।